Punjab ਤੇ ਦੇਸ਼ ਦੁਨੀਆ ਦੀਆਂ ਖਬਰਾਂ ਦੇ ਨਾਲ ਮੁਹੱਬਤ ਰੱਖਣ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਹੈ ਜੀ। ਮੈਂ ਹਾਂ ਸਵਰਨ ਸਿੰਘ ਟਹਿਣਾ ਤੇ ਬਹੁਤ ਸਾਰੀਆਂ ਖਬਰਾਂ ਨੇ ਜਿਨ੍ਹਾਂ ਦੇ ਵਿੱਚੋਂ ਕੁਝ ਇੱਕ ਦੇ ਉੱਤੇ ਆਪਾਂ ਪੰਛੀ ਝਾਤ ਪਾਵਾਂਗੇ। Punjab ਦੇ ਵਿੱਚ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਹੁਣੇ-ਹੁਣੇ ਹੋ ਹਟੀਆਂ। ਇਹਨਾਂ ਚੋਣਾਂ ਦੇ ਵਿੱਚ ਪੰਜ ਨਗਰ ਨਿਗਮਾਂ ਦੀਆਂ ਚੋਣਾਂ ਦੇ ਵਿੱਚ ਇੱਕ ਥਾਂ ਦੇ ਉੱਤੇ, ਸਿਰਫ ਤੇ ਸਿਰਫ ਇੱਕ ਥਾਂ ਦੇ ਉੱਤੇ, ਪਟਿਆਲਾ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਮਤ ਮਿਲਿਆ, ਯਾਨੀ ਕਿ ਸਿੱਧੇ ਤੌਰ ਦੇ ਉੱਤੇ ਮੇਅਰ ਇਹਨਾਂ ਨਾਲ ਬਣ ਰਿਹਾ। ਬਾਕੀ ਚਾਰ ਥਾਵਾਂ ਦੇ ਉੱਤੇ, ਭਾਵੇਂ ਉਹ ਗੱਲ ਕਰ ਲਈਏ ਆਪਾਂ ludhiana ਦੀ, ਭਾਵੇਂ amritsar ਦੀ, ਭਾਵੇਂ jalandhar ਦੀ ਤੇ ਭਾਵੇਂ ਆਪਾਂ ਗੱਲ ਕਰ ਲਈਏ ਮੋਹਾਲੀ ਵੱਲ ਦੀ, ਇਹਨਾਂ ਚਾਰ ਥਾਵਾਂ ਦੇ ਉੱਤੇ ਆਮ ਆਦਮੀ ਪਾਰਟੀ ਵੱਡੀ ਪਾਰਟੀ ਬਣ ਕੇ ਤਾਂ ਉੱਭਰੀ ਆ, ਪਰ ਇਹਨਾਂ ਨੂੰ ਆਪਣਿਆਂ ਨੂੰ ਦਰਕਿਨਾਰ ਕਰਨ ਦਾ ਖਮਿਆਜ਼ਾ ਭੁਗਤਣਾ ਪਿਆ, ਕਿਉਂਕਿ ਇਹਨਾਂ ਨੂੰ ਇੱਥੇ ਪੂਰਨ ਤੌਰ ਦੇ ਉੱਤੇ ਬਹੁਮਤ ਨਹੀਂ ਮਿਲਿਆ। ਜਿਸ ਤਰੀਕੇ ਦੇ ਨਾਲ ludhiana ਦੇ ਵਿੱਚ ਆਮ ਆਦਮੀ ਪਾਰਟੀ ਦੀ ਮਿੱਟੀ ਪੱਟੀ ਗਈ ਆ, ਮੈਂ ਮਿੱਟੀ ਪੱਟੀ ਗਈ ਸ਼ਬਦ ਤਾਂ ਵਰਤਦਾ ਕਿਉਂਕਿ ਇਹਨਾਂ ਨੇ ਉੱਥੇ ਉਹੀ ਕੁਝ ਕੀਤਾ ਜੋ ਕੁਝ ਹੁਣ ਤੱਕ Punjab ਦੇ ਵਿੱਚ ਵੱਖ-ਵੱਖ ਹੋਰ ਸਿਆਸੀ ਪਾਰਟੀਆਂ ਕਰਦੀਆਂ ਰਹੀਆਂ। ਆਮ ਆਦਮੀ ਪਾਰਟੀ ਕੀ ਗੱਲ ਕਹਿ ਕੇ ਆਈ ਸੀ ਸਿਆਸਤ ਦੇ ਵਿੱਚ? ਉਹ ਕਹਿੰਦੇ ਜੀ ਅਸੀਂ ਪਰਿਵਾਰਵਾਦ ਖਤਮ ਕਰਨਾ, ਨਵੇਂ ਚਿਹਰਿਆਂ ਨੂੰ ਮੌਕਾ ਮਿਲਣਾ, ਵੀਆਈਪੀ ਕਲਚਰ ਅਸੀਂ ਖਤਮ ਕਰਨਾ, ਅਸੀਂ ਜੋ ਫਾਲਤੂ ਖਰਚ ਹੁੰਦਾ ਉਹ ਖਤਮ ਕਰਨਾ, ਅਸੀਂ ਜ਼ਮੀਨ ਦੇ ਨਾਲ ਜੁੜ ਕੇ ਸਰਕਾਰ ਚਲਾਇਆ ਕਰਾਂਗੇ ਤੇ ਸੱਥਾਂ ਦੇ ਵਿੱਚੋਂ ਸਰਕਾਰ ਚੱਲੂਗੀ। ਹੁਣ ਅੱਜ ਦੇਖੋ ਜੀ, ਮੰਤਰੀਆਂ ਦੇ ਕੋਲੇ ਕਾਫਲੇ, ਖਾਸ ਕਰਕੇ ਮੁੱਖ ਮੰਤਰੀ ਸਾਹਿਬ ਦੇ ਕੋਲੇ ਸਿਕਿਉਰਿਟੀ ਦੇ ਕਾਫਲੇ ਆ। ਜੇ ਗੱਲ ਕਰੀਏ ਸੱਥਾਂ ਦੀ, ਸੱਥਾਂ ਦੇ ਵਿੱਚ ਕੋਈ ਐਮਐਲਏ ਕਦੇ ਜਾਂਦਾ ਹੀ ਨਹੀਂਗਾ, ਸਰਕਾਰ ਕਾਹਦੀ ਚੱਲਣੀ ਆ? ਫਿਰ ਗੱਲ ਕਰ ਲਓ ਇਸ਼ਤਿਹਾਰਬਾਜ਼ੀ ਦੀ, ਸੱਤਿਆਨਾਸ਼ ਕਰਤਾ Punjab ਦੇ ਖਜ਼ਾਨੇ ਦਾ, ਇੰਨੀ ਇਸ਼ਤਿਹਾਰਬਾਜ਼ੀ ਅਖਬਾਰਾਂ 'ਚ ਚੈਨਲਾਂ ਦੇ ਉੱਤੇ ਇਹਨਾਂ ਨੇ ਕੀਤੀ ਆ। ਫਿਰ ਤੁਸੀਂ ਗੱਲ ਕਰ ਲਓ ਜੀ ਇਸ ਵੇਲੇ ਪਰਿਵਾਰਵਾਦ ਦੀ, ਤੇ ਪਰਿਵਾਰਵਾਦ ਦੀ ਇਸ ਤੋਂ ਵੱਡੀ ਉਦਾਹਰਨ ਕਿਹੜੀ ਹੋਣੀ ਆ ਕਿ ludhiana ਦੇ ਵਿੱਚ ਕੌਂਸਲਰ ਦੀਆਂ ਟਿਕਟਾਂ ਜਿਹੜੀਆਂ ਉਹ ਆਮ ਲੋਕਾਂ ਨੂੰ, ਆਮ ਵਰਕਰਾਂ ਨੂੰ, ਆਮ ਸਮਰਥਕਾਂ ਨੂੰ ਨਹੀਂ ਮਿਲੀਆਂ, ਪਾਰਟੀ ਦੀ ਡੈਡੀਕੇਸ਼ਨ ਵਾਲਿਆਂ ਨੂੰ ਨਹੀਂ ਮਿਲੀਆਂ, ਸਗੋਂ ਵਿਧਾਇਕਾਂ ਦੀਆਂ ਵਹੁਟੀਆਂ, ਉਹਨਾਂ ਦੇ ਭਰਾਵਾਂ, ਦੋਸਤਾਂ ਤੇ ਸਕੇ ਸੰਬੰਧੀਆਂ ਨੂੰ ਜਾਰੀ ਕੀਤੀਆਂ ਗਈਆਂ। ਤੇ ਲੁਧਿਆਣੇ ਦੇ ਲੋਕਾਂ ਨੇ ਇਹਨਾਂ ਦੀ ਐਸੀ ਮੰਜੀ ਠੋਕੀ, ਇਹਨਾਂ ਦੀ ਐਸੀ ਧੋਬੀ ਪਟਕਾ ਲਾਇਆ ਵੀ ਪੁੱਛੋ ਕੁਝ ਨਾ। ਅਸ਼ੋਕ ਪਰਾਸ਼ਰ ਪੱਪੀ ਜਿਹੜੇ ਕਿ ਲੁਧਿਆਣੇ ਤੋਂ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਆਪਣੀ ਘਰਵਾਲੀ ਨੂੰ ਟਿਕਟ ਦਵਾਈ ਸੀ ਤੇ ਲੁਧਿਆਣੇ ਦੇ ਲੋਕਾਂ ਨੇ ਬਿਲਕੁਲ ਉਹਨੂੰ ਪਰੇ ਕਰਕੇ ਰੱਖਤਾ, ਉਹਨੂੰ ਕੌਂਸਲਰ ਬਣਨ ਦਾ ਮੌਕਾ ਨਹੀਂ ਦਿੱਤਾ, ਉਹਨੂੰ ਹਰਾਤਾ। ਤੁਸੀਂ ਗੱਲ ਕਰ ਲਓ ਗੁਰਪ੍ਰੀਤ ਗੋਪੀ ਦੀ, ਜਿਹੜੇ ਕਿ ਅਕਸਰ ਹੀ ਰੌਲਾ ਪੈਂਦਾ ਹੁੰਦਾ ਵੀ ਭਾਈ ਬੁੱਢੇ ਨਾਲੇ ਦੇ ਮਾਮਲੇ ਦੇ ਉੱਤੇ ਉਹ ਜਿਹੜਾ ਵਿਧਾਇਕ ਆ ਉਹ ਰੌਲਾ ਪਾਉਂਦਾ, ਉਹਨੇ ਆਪਣੀ ਘਰਵਾਲੀ ਨੂੰ ਟਿਕਟ ਦਵਾਈ ਸੀ ਪਰ ਉੱਥੋਂ ਦੇ ਲੋਕਾਂ ਨੇ ਜਿਤਾਇਆ ਨਹੀਂ। ਤੁਸੀਂ ਗੱਲ ਕਰ ਲਓ ਕਾਂਗਰਸ ਦੀ ਸਾਬਕਾ ਜਿਹੜੇ ਮੰਤਰੀ ਆ Bharat ਭੂਸ਼ਣ ਆਸ਼ੂ, ਉਹਨਾਂ ਦੀ ਵੀ ਘਰਵਾਲੀ ਹਾਰ ਗਈ ਆ। ਮਤਲਬ ਇਹ ਆ ਕਿ ਜਿਹੜੇ ਵੱਡੇ ਵੱਡੇ ਕਹਿੰਦੇ ਕਹਾਉਂਦੇ ਫੰਨੇ ਖਾਂ ਜਿਹੜੇ ਕਿ ਆਪਣੇ ਪਰਿਵਾਰਾਂ ਨੂੰ ਟਿਕਟਾਂ ਦਿਵਾਉਣ 'ਚ ਕਾਮਯਾਬ ਹੋਏ ਸੀ, ਖਾਸ ਕਰਕੇ ਆਮ ਆਦਮੀ ਪਾਰਟੀ ਵਾਲੇ, ਉਹਨਾਂ ਨੂੰ ਲੁਧਿਆਣੇ ਦੇ ਲੋਕਾਂ ਨੇ ਸਬਕ ਸਿਖਾਤਾ ਕਿ ਭਾਈ ਸਾਨੂੰ ਤੁਹਾਡੀ ਏਦਾਂ ਦੀ ਚੌਧਰਗਿਰੀ ਨਹੀਂ ਚਾਹੀਦੀ। ਤੁਹਾਨੂੰ ਦਿਸਦਾ ਹੀ ਨਹੀਂ ਕਿ ਭਾਈ ਇੱਥੇ ਕੋਈ ਹੋਰ ਵਰਕਰ ਵੀ ਹੈਗੇ ਆ।
ਘਰ ਵਾਲਾ ਵਿਧਾਇਕ ਹੋਵੇ, ਘਰ ਵਾਲੀ ਕੌਂਸਲਰ ਹੋਵੇ ਤੇ ਭਵਿੱਖ ਦੇ ਵਿੱਚ ਘਰ ਵਾਲੀ ਕਹੂਗੀ ਜੀ ਹੁਣ ਮੈਂ ਕੌਂਸਲਰ ਤੋਂ ਮੈਨੂੰ ਵੀ ਇੱਕ ਥਾਂ ਦੇ ਉੱਤੋਂ ਸੀਟ ਦਿਓ ਐਮ ਐਲ ਏ ਵਾਲੀ, ਵੀ ਇਹ ਇੱਕ ਡਰਾਮਾ ਚੰਗਾ ਫੜਿਆ। ਸੋ ਕਹਿਣ ਦਾ ਭਾਵ ਹੈ ਜੀ ਕਿ ਐਤਕੀ ਵੱਖ-ਵੱਖ ਥਾਵਾਂ ਦੇ ਉੱਤੇ ਧੋਬੀ ਪਟਕਾ ਲੱਗਾ। ਹੁਣ jalandhar ਦੀ ਗੱਲ ਕਰ ਲਓ, jalandhar ਦੇ ਵਿੱਚ ਸਾਬਕਾ ਮੇਅਰ ਆ ਜਿਹੜੇ ਜਗਦੀਸ਼ ਰਾਜਾ, ਉਹ ਕੁਝ ਕੁ ਦਿਨ ਪਹਿਲਾਂ ਜਿਹੜੇ ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਸੀ, ਪਰ ਉਹ ਵੀ ਹਾਰ ਗਏ ਆ, ਉਹਨਾਂ ਦੀ ਘਰਵਾਲੀ ਵੀ ਹਾਰ ਗਈ ਆ। ਮਤਲਬ ਇਹ ਆ ਵੀ ਜਿਹੜੇ ਲੋਕ ਮੌਕੇ ਮੁਤਾਬਕ ਐਤਕੀ ਛਾਲ ਮਾਰ ਕੇ ਦੂਜੇ ਪਾਸੇ ਗਏ ਸੀ, ਉਹਨਾਂ ਲੋਕਾਂ ਦੀ ਐਤਕੀ ਦਾਲ ਉਵੇਂ ਗਲੀ ਨਹੀਂ ਇਹਨਾਂ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ। ਭਾਵੇਂ ਕਿ ਆਮ ਆਦਮੀ ਪਾਰਟੀ ਕਈ ਥਾਵਾਂ ਦੇ ਉੱਤੇ ਕਈ ਸ਼ਹਿਰਾਂ ਦੇ ਵਿੱਚ ਆਪਣੇ ਮੇਅਰ ਬਣਾਉਣ 'ਚ ਕਾਮਯਾਬ ਹੋ ਜਾਣੀ ਆ, ਇਹਨਾਂ ਨੇ ਜੋੜ ਤੋੜ ਕਰ ਲੈਣੀ ਆ, ਕਿਸੇ ਨੇ ਆਜ਼ਾਦ ਬੰਦੇ ਪੱਟ ਕੇ ਲੈ ਜਾਣੇ ਆ, ਜੇ ਕਿਸੇ ਨੂੰ ਚਾਰ ਚਾਹੀਦੇ ਆ ਉਹ ਚਾਰ ਪੱਟ ਕੇ ਲੈ ਜੂ, ਕਿਸੇ ਨੂੰ ਛੇ ਚਾਹੀਦੇ ਬਹੁਮਤ ਸਾਬਤ ਕਰਨ ਲਈ ਛੇ ਪੱਟ ਕੇ ਲੈ ਜੂ। ਪਰ ਗੱਲ ਇਹ ਜੀ ਕਿ ਆਮ ਆਦਮੀ ਪਾਰਟੀ ਜਿਹਦੀ ਕਿ ਸਰਕਾਰ ਆ Punjab 'ਚ, ਜਿਨ੍ਹਾਂ ਨੇ ਕਿ ਹਰ ਤਰੀਕਾ ਵਰਤਿਆ, ਜਿਨ੍ਹਾਂ ਨੇ ਬੰਦੇ ਪੱਟਣ ਤੋਂ ਲੈ ਕੇ ਪਰਿਵਾਰਵਾਦ ਤੋਂ ਲੈ ਕੇ ਧੱਕਾ ਕਰਨ ਤੋਂ ਲੈ ਕੇ ਹਰ ਤਰੀਕਾ ਵਰਤਿਆ, ਐਤਕੀ ਉਹਨਾਂ ਨੂੰ ਵੀ ਸ਼ਹਿਰੀ ਖੇਤਰ ਦੇ ਲੋਕਾਂ ਨੇ ਉਸ ਕਦਰ ਭਾਅ ਨਹੀਂ ਦਿੱਤਾ ਜਿਸ ਤਰੀਕੇ ਦੇ ਨਾਲ ਉਹ ਆਸ ਪਾਲੀ ਬੈਠੇ ਸੀ। ਹੁਣ ਉਸ ਤੋਂ ਅਗਲੀ ਗੱਲ ਇਹ ਆ ਵੀ ਇਹ ਚਲੋ ਆਖਰੀ ਚੋਣ ਆ, ਇਹ ਇਸ ਸਾਲ ਦੀ ਯਾਨੀ ਕਿ ਵੀਹ ਸੌ ਚੌਵੀ ਦੀ ਆਖਰੀ ਚੋਣ ਸੀ, ਕਿਉਂਕਿ ਐਤਕੀ ਚੋਣਾਂ ਹੋਈਆਂ ਬਹੁਤ ਆ ਇਸ ਸਾਲ ਦੇ ਵਿੱਚ, ਯਾਨੀ ਕਿ ਵੀਹ ਸੌ ਚੌਵੀ ਦੇ ਵਿੱਚ ਕਦੇ ਆ ਗਈਆਂ ਜੀ ਚੋਣਾਂ ਲੋਕ ਸਭਾ ਦੀਆਂ, ਫਿਰ ਆ ਗਈ ਜੀ jalandhar ਦੀ ਜ਼ਿਮਨੀ ਚੋਣ, ਫਿਰ ਉਸ ਤੋਂ ਬਾਅਦ ਜੀ ਪੰਚਾਇਤੀ ਚੋਣਾਂ ਆ ਗਈਆਂ Punjab 'ਚ, ਫਿਰ ਆ ਗਈਆਂ ਜੀ ਚਾਰ ਸੀਟਾਂ ਦੀਆਂ ਵਿਧਾਨ ਸਭਾ ਚੋਣਾਂ, ਫਿਰ ਆ ਗਈਆਂ ਜੀ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ। ਹੁਣ ਅਗਲੇ ਵਰ੍ਹੇ ਦੇ ਵਿੱਚ ਜਿਹੜੀਆਂ ਜਿਹੜੀਆਂ ਚੋਣਾਂ ਹੋਣਗੀਆਂ ਵਕਤ ਦੱਸੂਗਾ, ਪਰ ਵੀਹ ਸੌ ਚੌਵੀ ਦੀ ਇਹ ਆਖਰੀ ਚੋਣ ਸੀ ਜਿਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਉਹ ਸਫਲਤਾ ਨਹੀਂ ਮਿਲੀ ਜਿਹਦੀ ਇਹ ਆਸ ਕਰੀ ਬੈਠੀ ਸੀ। Punjab ਦੇ ਮੁੱਖ ਮੰਤਰੀ ਨੂੰ ਕਹਿੰਦੇ ਆ ਬਹੁਤ ਜਲਦ ਦਿੱਲੀ ਵਾਲੇ ਬਦਲ ਦੇਣਗੇ, ਇਹ ਅੰਦਾਜ਼ੇ ਲੱਗ ਰਹੇ ਆ। ਤੁਸੀਂ ਦੇਖੋ ਪਿਛਲੇ ਕੁਝ ਕੁ ਮਹੀਨਿਆਂ ਤੋਂ ਜਦੋਂ ਤੋਂ ਕੇਜਰੀਵਾਲ ਹੋਰੀ ਜੇਲ੍ਹ ਦੇ ਵਿੱਚੋਂ ਬਾਹਰ ਆਏ ਆ, Punjab ਦੇ ਮੁੱਖ ਮੰਤਰੀ ਦੀਆਂ ਗਤੀਵਿਧੀਆਂ, Punjab ਦੇ ਮੁੱਖ ਮੰਤਰੀ ਦੇ ਕਟਾਕਸ਼, ਟਵੀਟ ਕਰ ਕਰਕੇ ਟਿੱਚਰਾਂ ਕਰਨੀਆਂ, ਉਹਨਾਂ ਦੇ ਵੱਲੋਂ ਬਿਆਨ ਦੇਣੇ, ਉਹ ਬਿਲਕੁਲ ਇਸ ਵੇਲੇ ਘਟੇ ਪਏ ਆ। ਸੋ ਇਹ ਅੱਜ ਕਿ ਉਹਨਾਂ ਦੀਆਂ ਉਹ ਗਤੀਵਿਧੀਆਂ ਜਿਹੜੀਆਂ ਪਹਿਲਾਂ ਹੁੰਦੀਆਂ ਸੀ ਉਹ ਹੁਣ ਦਿਖਾਈ ਨਹੀਂ ਦੇ ਰਹੀਆਂ। ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਕਿ ਐਲ ਜੀ ਯਾਨੀ ਕਿ ਲੈਫਟੀਨੈਂਟ ਗਵਰਨਰ ਨੇ, ਦਿੱਲੀ ਦੇ ਲੈਫਟੀਨੈਂਟ ਗਵਰਨਰ ਨੇ ਦਿੱਲੀ ਦੇ ਹਾਲਾਤ ਦੇ ਉੱਤੇ ਚਿੰਤਾ ਦਾ ਪ੍ਰਗਟਾਵਾ ਕੀਤਾ। ਉਹਨਾਂ ਨੇ ਪਤਾ ਲੱਗਾ ਜੀ ਕਿ ਲੰਘੇ ਕੱਲ ਦਿੱਲੀ ਦੇ ਕੁਝ ਖੇਤਰਾਂ ਦਾ ਦੌਰਾ ਕੀਤਾ, ਉਹਨਾਂ ਨੇ ਉੱਥੇ ਲੋਕਾਂ ਦਾ ਹਾਲ ਚਾਲ ਪੁੱਛਿਆ, ਉਹਦੀਆਂ ਵੀਡੀਓ ਬਣੀਆਂ ਤੇ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ। ਇਹਦੇ ਵਿੱਚ ਦਿੱਲੀ ਦੇ ਮੁੱਖ ਮੁੱਖ ਮੰਤਰੀ ਤੇ ਹੋਰ ਵੱਖ-ਵੱਖ ਲੋਕਾਂ ਦੇ ਬਾਰੇ ਲੋਕ ਆਪਣੀ ਜਿਹੜੀ ਆ ਉਹ ਰਾਏ ਦੇ ਰਹੇ ਆ ਲੈਫਟੀਨੈਂਟ ਗਵਰਨਰ ਨੂੰ, ਯਾਨੀ ਕਿ ਉਪ ਰਾਜਪਾਲ ਨੂੰ। ਤੇ ਲੈਫਟੀਨੈਂਟ ਗਵਰਨਰ ਗਰੀਬਾਂ ਦੇ ਵਿੱਚ ਗਏ ਆ, ਗਰੀਬ ਇਹ ਗੱਲ ਕਹਿੰਦੇ ਵੀ ਸਾਨੂੰ ਤਾਂ ਪੰਜ ਪੰਜ ਹਜ਼ਾਰ, ਸੱਤ ਸੱਤ ਹਜ਼ਾਰ, ਦਸ ਦਸ ਹਜ਼ਾਰ ਰੁਪਏ ਬਿਜਲੀ ਦਾ ਬਿੱਲ ਆਉਂਦਾ, ਤੇ ਅੱਗੋਂ ਐਲਜੀ ਹੋਰੀ ਇਹ ਗੱਲ ਕਹਿੰਦੇ ਵੀ ਮੈਂ ਤਾਂ ਇਹ ਸੁਣਿਆ ਕਿ ਇੱਥੋਂ ਦੀ ਸਰਕਾਰ ਆ ਜਿਹੜੀ ਦਿੱਲੀ ਵਾਲੀ, ਇਹ ਮੁਫਤ ਦੇ ਵਿੱਚ ਬਿਜਲੀ ਦਿੰਦੀ ਹੈ। ਲੋਕ ਇਹ ਗੱਲ ਕਹਿੰਦੇ ਬਿਲਕੁਲ ਝੂਠ ਆ, ਕੋਈ ਏਦਾਂ ਦੀ ਗੱਲ ਨਹੀਂ ਗੀ, ਇਹ ਗਪੌੜ ਛੱਡਿਆ ਜਾ ਰਿਹਾ, ਇਹਦੇ 'ਚ ਕੋਈ ਸੱਚਾਈ ਹੈ ਨਹੀਂ ਗੀ। ਕਿਸੇ ਨੂੰ ਵੀ ਪੁੱਛ ਲਓ, ਪੰਜ, ਦਸ, ਪੰਦਰਾਂ ਹਜ਼ਾਰ ਬਿਜਲੀ ਦਾ ਬਿੱਲ ਆਉਂਦਾ ਹੀ ਆਉਂਦਾ। ਫਿਰ ਉਹਨਾਂ ਨੇ ਕਿਹਾ ਜੀ ਕਿ ਲੋਕਾਂ ਨੇ ਵੀ ਭਾਈ ਇੱਥੇ ਸਾਡੇ ਸੀਵਰੇਜ ਦੀ ਸਮੱਸਿਆ ਦਾ ਬੁਰਾ ਹਾਲ ਆ, ਇੱਥੇ ਜਿਹੜਾ ਫਾਲਤੂ ਪਾਣੀ ਜਿਹੜਾ ਡੁੱਲਦਾ ਰਹਿੰਦਾ, ਇੱਥੇ ਬਹੁਤ ਸਾਰੀਆਂ ਹੋਰ ਸਮੱਸਿਆਵਾਂ, ਨਰਕ ਵਰਗੀ ਸਥਿਤੀ ਵਿੱਚ ਰਹਿ ਰਹੇ ਆ। ਤੇ ਲੈਫਟੀਨੈਂਟ ਗਵਰਨਰ ਨੇ ਇਸ ਮੁੱਦੇ ਨੂੰ ਚੁੱਕਿਆ ਤੇ ਇਹ ਗੱਲ ਕਹੀ ਹੈ ਕਿ ਸਰਕਾਰ ਨੂੰ ਚਾਹੀਦਾ ਦਿੱਲੀ ਵਾਲੀ ਨੂੰ ਕਿ ਭਾਈ ਇਸ ਮਸਲੇ ਦਾ ਹੱਲ ਕੀਤਾ ਜਾਵੇ। ਫਿਰ ਕਹਿੰਦੇ ਉਸ ਤੋਂ ਬਾਅਦ ਦਿੱਲੀ ਦੇ ਮੁੱਖ ਮੰਤਰੀ ਆਤਿਸ਼ੀ ਵੀ ਗਏ ਇਹਨਾਂ ਖੇਤਰਾਂ ਦੇ ਵਿੱਚ ਜਿੱਥੇ ਜਿੱਥੇ ਲੈਫਟੀਨੈਂਟ ਗਵਰਨਰ ਸਾਹਿਬ ਗਏ ਸੀ। ਉਹਨਾਂ ਨੇ ਕਿਹਾ ਜੀ ਕਿ ਅਸੀਂ ਸਾਰੀਆਂ ਮੁਸ਼ਕਲਾਂ ਦਾ ਹੱਲ ਕਰਾਂਗੇ। ਹੁਣ ਸਵਾਲ ਇਹ ਪੈਦਾ ਹੁੰਦਾ ਜੀ, ਸਰਕਾਰ ਬਣੀ ਨੂੰ ਤਾਂ ਵੇਖੋ ਲੰਮਾ ਸਮਾਂ ਹੋ ਗਿਆ ਤੇ ਐਲਜੀ ਸਾਹਿਬ ਵੀ ਕੋਈ ਮਹੀਨਾ ਖੰਡ ਪਹਿਲਾਂ ਨਹੀਂ ਆਏ। ਜੇ ਐਲਜੀ ਸਾਹਿਬ ਨੂੰ ਵੀ ਕਈ ਵਰੇ ਹੋ ਗਏ ਆ ਤੇ ਐਤਕੀ ਵੀ ਹੁਣ ਪੰਜ ਸਾਲ ਦੀ ਟਰਮ ਜਿਹੜੀ ਉੱਥੋਂ ਦੀ ਸੂਬੇ ਦੀ ਸਰਕਾਰ ਦੀ ਹੋਣ ਲੱਗੀ ਆ, ਤੇ ਹੁਣ ਤੱਕ ਉਹ ਕਿਉਂ ਨਹੀਂ ਸੀ ਗਏ ਲੋਕਾਂ ਨੇ ਹਾਲ ਚਾਲ ਪੁੱਛਣ ਦੇ ਲਈ? ਅਸਲ ਦੇ ਵਿੱਚ ਇਹ ਹੈ ਜੀ ਕਿ ਫਰਵਰੀ ਵੀਹ ਸੌ ਪੱਚੀ ਦੇ ਵਿੱਚ, ਯਾਨੀ ਕਿ ਅਗਲੇ ਸਾਲ, ਯਾਨੀ ਕਿ ਦੋ ਮਹੀਨਿਆਂ ਬਾਅਦ ਆਮ ਆਦਮੀ ਪਾਰਟੀ ਦਾ ਦਿੱਲੀ ਦਾ ਕਾਰਜਕਾਲ ਖਤਮ ਹੋਣ ਲੱਗਾ। ਉੱਥੇ ਹੋਣੀਆਂ ਦੁਬਾਰਾ ਚੋਣਾਂ ਸੱਤਰ ਸੀਟਾਂ ਦੇ ਲਈ। ਉਹਦੇ ਕਰਕੇ ਹੁਣ ਬੀਜੇਪੀ ਨੂੰ ਵੀ ਲੋਕਾਂ ਦੇ ਮਸਲੇ ਚੇਤੇ ਆਉਂਦੇ ਤੇ ਆਪ ਨੂੰ ਵੀ ਚੇਤੇ ਆਉਂਦੇ ਤੇ ਹੋਰ ਵੀ ਡਰਾਮੇਬਾਜ਼ੀਆਂ ਚੱਲ ਰਹੀਆਂ। ਨਹੀਂ ਤਾਂ ਲੈਫਟੀਨੈਂਟ ਗਵਰਨਰ ਸਾਹਿਬ ਚਾਰ ਮਹੀਨੇ ਪਹਿਲਾਂ ਵੀ ਜਾ ਸਕਦੇ ਸੀ, ਛੇ ਮਹੀਨੇ ਪਹਿਲਾਂ ਵੀ ਲੋਕਾਂ ਨੂੰ ਪੁੱਛ ਸਕਦੇ ਸੀ, ਪਰ ਹੁਣ ਹੀ ਕਿਉਂ? ਤੇ ਹਾਲੇ ਹੋਰ ਬੜਾ ਕੁਝ ਪੁੱਛਿਆ ਜਾਊਗਾ, ਸਮਾਂ ਆਉਣ ਦਿਓ। ਉਸ ਤੋਂ ਅਗਲੀ ਗੱਲ ਹੈ ਜੀ ਕਿ ਪਿਛਲੀ ਵਾਰੀ ਆਮ ਆਦਮੀ ਪਾਰਟੀ ਨੇ ਬਾਹਠ ਸੀਟਾਂ ਜਿੱਤੀਆਂ ਸੀ ਤੇ ਬੀਜੇਪੀ ਨੇ ਅੱਠ ਤੇ ਕਾਂਗਰਸ ਨੂੰ ਸਿਫਰ ਮਿਲੀ ਸੀ, ਹੋਰ ਕਿਸੇ ਪਾਰਟੀ ਦਾ ਵੀ ਕੁਝ ਨਹੀਂ ਸੀ ਬਣਿਆ। ਐਤਕੀ ਹੁਣ ਆਮ ਆਦਮੀ ਪਾਰਟੀ ਕਿੰਨੀਆਂ ਸੀਟਾਂ ਜਿੱਤੂ ਤੇ ਬੀਜੇਪੀ ਕੀ ਇਹਨਾਂ ਨੂੰ ਚੌਥੀ ਵਾਰੀ ਸਰਕਾਰ ਬਣਾਉਣ ਦੇਊ ਜਾਂ ਨਹੀਂ, ਇਹ ਹੁਣ ਲੋਕਾਂ ਨੇ ਉੱਤੇ ਨਿਰਭਰ ਕਰਦੀ ਗੱਲ ਆ। ਪਰ ਕੇਜਰੀਵਾਲ ਹੋਰਾਂ ਨੇ ਕਿਹਾ ਜੀ ਕਿ ਅਸੀਂ ਕਿਸੇ ਨਾਲ ਕੋਈ ਸਮਝੌਤਾ ਨਹੀਂ ਕਰਨਾ, ਇਸੇ ਕਰਕੇ ਸੱਤਰ ਦੇ ਸੱਤਰ ਉਮੀਦਵਾਰ ਉਹਨਾਂ ਨੇ ਆਪਣੇ ਐਲਾਨ ਦਿੱਤੇ ਆ। ਉਹਨਾਂ ਨੇ ਕਿਹਾ ਜੀ ਕਿ ਸਾਡੀ ਪਾਰਟੀ ਦੀ ਹੀ ਸਰਕਾਰ ਬਣੂਗੀ, ਇਹ ਸਮਾਂ ਦੱਸੂਗਾ ਵੀ ਐਤਕੀ ਸਰਕਾਰ ਬਣਦੀ ਕਿਹਦੀ ਹੈ ਤੇ ਕਿਹਦੀ ਨਹੀਂ। ਉਸ ਤੋਂ ਅਗਲੀ ਗੱਲ ਹੈ ਜੀ ਕਿ ਲੰਘੇ ਕੱਲ Punjab ਦੇ ਮੁੱਖ ਮੰਤਰੀ ਤੇ jalandhar ਦੇ Punjab ਦੇ ਸਾਬਕਾ ਮੁੱਖ ਮੰਤਰੀ ਤੇ jalandhar ਜਿਹੜੇ ਸੰਸਦ ਮੈਂਬਰ ਨੇ ਚਰਨਜੀਤ ਸਿੰਘ ਚੰਨੀ, ਇਹ ਜਗਜੀਤ ਸਿੰਘ ਡੱਲੇਵਾਲ ਜਿਹੜੇ ਕਿ ਉੱਘੇ ਕਿਸਾਨ ਆਗੂ ਆ, ਜਿਹੜੇ ਕਿ ਇਸ ਵੇਲੇ ਸਤਾਈ ਅਠਾਈ ਦਿਨ ਤੋਂ ਮਰਨ ਵਰਤ ਦੇ ਉੱਤੇ ਆ, ਉਹਨਾਂ ਦਾ ਹਾਲ ਚਾਲ ਪੁੱਛਣ ਦੇ ਵਾਸਤੇ ਖਨੌਰੀ ਬਾਰਡਰ ਤੇ ਗਏ ਸੀ। ਉਹਨਾਂ ਨੇ ਉੱਥੇ ਹਾਲ ਚਾਲ ਪੁੱਛਿਆ, ਦੁੱਖ ਦਰਦ ਜਾਣਿਆ। ਹਾਲਾਂਕਿ ਡੱਲੇਵਾਲ ਸਾਹਿਬ ਹੁਣ ਬੋਲ ਨਹੀਂ ਸਕਦੇ, ਜੇ ਬੋਲਦੇ ਆ ਤਾਂ ਉਹ ਬਹੁਤ ਸਲੋ, ਬਹੁਤ ਹੌਲੀ ਆਵਾਜ਼ ਦੇ ਵਿੱਚ ਆ। ਜਿਹੜਾ ਬੰਦਾ ਛੱਬੀ ਸਤਾਈ ਦਿਨ ਤੋਂ ਭੁੱਖਾ ਹੋਵੇ, ਜਿਹਦੇ ਸਰੀਰ ਦੇ ਵਿੱਚ ਊਰਜਾ ਨਾ ਹੋਵੇ, ਜਿਹਦਾ ਮਾਸ ਹੱਡੀਆਂ ਦਾ ਸਾਥ ਛੱਡਣਾ ਸ਼ੁਰੂ ਕਰ ਚੁੱਕਿਆ ਹੋਵੇ, ਉਹ ਬੰਦਾ ਹੁਣ ਕਿਵੇਂ ਬੋਲੂਗਾ ਤੇ ਕਿਵੇਂ ਗੱਲਬਾਤ ਕਰ ਸਕਦਾ? ਪਰ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਕਿਹਾ ਕਿ ਤੁਹਾਡੀ ਸਿਹਤ ਦੀ ਫਿਕਰ ਰਾਹੁਲ ਗਾਂਧੀ ਨੂੰ ਵੀ ਆ।
ਤੁਹਾਡੀ ਸਿਹਤ ਦੀ ਫਿਕਰ ਸਮੁੱਚੀ ਕਾਂਗਰਸ ਨੂੰ ਆ, ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹਿਣੇ ਚਾਹੀਦੇ ਆ। ਸੋ ਵੱਖ-ਵੱਖ ਪਾਰਟੀਆਂ ਦੇ ਨੇਤਾ ਘੱਟ ਜਾਂ ਵੱਧ, ਥੋੜੇ ਸਮੇਂ ਲਈ ਜਾਂ ਬਹੁਤੇ ਸਮੇਂ ਦੇ ਲਈ ਇਹ ਡੱਲੇਵਾਲ ਹੋਰਾਂ ਨਾਲ ਹਾਲ ਚਾਲ ਪੁੱਛਣ ਜਾਂਦੇ, ਪਰ ਪਤਾ ਨਹੀਂ ਕੀ ਗੱਲ ਹੋ ਗਈ, ਭੂਰੀ ਕੀੜੀ ਫਿਰੀ ਪਈ ਹੈ ਇਸ ਵੇਲੇ ਬੀਜੇਪੀ ਦੇ। ਇੱਕ ਵੀ ਨੇਤਾ ਬੀਜੇਪੀ ਦਾ ਕੇਂਦਰ ਤੋਂ, ਦਿੱਲੀ ਤੋਂ, ਹਾਈ ਕਮਾਨ ਤੋਂ ਇਹਨਾਂ ਕਿਸਾਨਾਂ ਦਾ ਹਾਲ ਚਾਲ ਪੁੱਛਣ ਨਹੀਂ ਗਿਆ। ਵੈਸੇ ਕਮਾਲ ਦੀ ਗੱਲ ਇਹ ਆ, ਕਿਸਾਨਾਂ ਦੇ ਸਾਰੇ ਮੁੱਦੇ ਉਹੀ ਆ ਜਿਹੜੇ ਮੋਦੀ ਸਾਹਿਬ ਉਦੋਂ ਚੁੱਕਦੇ ਹੁੰਦੇ ਸੀ ਜਦੋਂ Bharat ਦੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਹੁੰਦੇ ਸੀ ਤੇ ਮੋਦੀ ਹੋਰੀ ਗੁਜਰਾਤ ਦੇ ਮੁੱਖ ਮੰਤਰੀ ਹੁੰਦੇ ਸੀ। ਉਦੋਂ ਚਿੱਠੀਆਂ ਪਾ ਪਾ ਕੇ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਸਵਾਮੀਨਾਥਨ ਫਾਰਮੂਲਾ ਲਾਗੂ ਹੋਣਾ ਚਾਹੀਦਾ, ਐਮ ਐਸ ਪੀ ਦੀ ਕਾਨੂੰਨੀ ਗਰੰਟੀ ਹੋਣੀ ਚਾਹੀਦੀ ਹੈ। ਤੇ ਜਦੋਂ ਤੋਂ ਉਹ ਆਪ ਪ੍ਰਧਾਨ ਮੰਤਰੀ ਬਣ ਗਏ ਮੋਦੀ ਹੋਰੀ, ਤੇ ਫਿਰ ਕਿਸਾਨ ਇਸ ਗੱਲ ਦੇ ਲਈ ਧਰਨੇ ਲਾਉਂਦੇ ਵੀ ਭਾਈ ਉਹੀ ਮੰਗਾਂ ਪੂਰੀਆਂ ਕਰ ਦਿਓ, ਪਰ ਹੁਣ ਪੂਰੀਆਂ ਨਹੀਂ ਕਰਦੇਗੇ। ਮਤਲਬ ਇਹ ਆ ਵੀ ਜਦੋਂ ਮੌਕਾ ਨਹੀਂ ਸੀ, ਯਾਨੀ ਕਿ ਸਰਕਾਰ ਨਹੀਂ ਸੀ, ਉਦੋਂ ਲੋਕਾਂ ਦਾ ਫਿਕਰ ਆਉਂਦਾ ਸੀ, ਤੇ ਹੁਣ ਜਦੋਂ ਆਪਣੀ ਸਰਕਾਰ ਆ ਤੇ ਕਦੇ ਡੱਲੇਵਾਲ ਸਾਹਿਬ ਰਾਸ਼ਟਰਪਤੀ ਨੂੰ ਚਿੱਠੀ ਲਿਖਦੇ ਤੇ ਕਦੇ ਲਿਖਦੇ ਜੀ ਪ੍ਰਧਾਨ ਮੰਤਰੀ ਨੂੰ, ਕਦੇ ਚਿੱਠੀ ਲਿਖਦੇ ਜੀ ਸੁਪਰੀਮ ਕੋਰਟ ਨੂੰ, ਪਰ ਕਿਸੇ ਦੇ ਕੰਨ ਤੇ ਜੂੰ ਤੱਕ ਨਹੀਂ ਸਰਕਦੀ। ਮੇਰਾ ਖਿਆਲ ਆ ਵੀ ਕੇਂਦਰ ਦੀ ਸਰਕਾਰ ਉਸ ਦਿਨ ਦੀ ਉਡੀਕ ਕਰ ਰਹੀ ਹੈ ਵੀ ਜਦੋਂ ਡੱਲੇਵਾਲ ਹੋਰੀ ਦੁਨੀਆ ਤੋਂ ਚਲੇ ਜਾਣ ਤੇ ਫਿਰ ਇਸ ਧਰਨੇ ਨੂੰ ਕਿਸੇ ਨਵੇਂ ਰੂਪ ਦੇ ਵਿੱਚ, ਨਵੇਂ ਪ੍ਰਸੰਗ ਦੇ ਵਿੱਚ ਪੇਸ਼ ਕੀਤਾ ਜਾਵੇ, ਜਦ ਕਿ ਲੋੜ ਇਸ ਵਕਤ ਇਸ ਗੱਲ ਦੀ ਕਿ ਬੰਦੇ ਦੇ ਜਿਉਂਦੇ ਜੀ ਸਾਰੇ ਮਸਲੇ ਹੱਲ ਕੀਤੇ ਜਾਣ। ਅਗਲੀ ਗੱਲ ਇਹ ਆ ਵੀ ਦਿਲਜੀਤ ਦੋਸਾਂਝ ਤੇ ਏਪੀ ਢਿੱਲੋਂ ਜਿਹੜੇ ਦੋਵੇਂ ਨੌਜਵਾਨ ਵਰਗ ਦੇ ਪਸੰਦੀਦਾ ਕਲਾਕਾਰ ਆ, ਦੋਵਾਂ ਦੀ ਆਪਸ ਦੇ ਵਿੱਚ ਸ਼ਬਦਕ ਜੰਗ ਚੱਲ ਰਹੀ ਹੈ, ਜ਼ੁਬਾਨੀ ਜੰਗ ਚੱਲ ਰਹੀ ਹੈ। ਦਿਲਜੀਤ ਦੋਸਾਂਝ ਨੇ ਪਿਛਲੇ ਦਿਨੀਂ ਚੰਡੀਗੜ੍ਹ ਦੇ ਵਿੱਚ ਸ਼ੋਅ ਕੀਤਾ, ਉਹਦੇ ਤੇ ਕਈ ਤਰ੍ਹਾਂ ਦੀਆਂ ਪਾਬੰਦੀਆਂ ਸੀ। ਹੁਣ ਉੱਥੇ ਏਪੀ ਢਿੱਲੋਂ ਨੇ ਕੀਤਾ, ਬਰਾਊਨ ਮੁੰਡੇ ਵਾਲੇ ਨੇ। ਏਪੀ ਢਿੱਲੋਂ ਨੇ ਮੰਚ ਤੋਂ ਇਹ ਗੱਲ ਕਹੀ ਕਿ ਦਿਲਜੀਤ ਬਾਈ ਨੇ ਸ਼ੋਅ ਕੀਤਾ ਤਾਂ ਉਹਨੇ ਇਹ ਗੱਲ ਕਹੀ ਕਿ ਕਰਨ ਔਜਲਾ, ਏਪੀ ਢਿੱਲੋਂ ਤੇ ਮੈਂ ਅਸੀਂ ਸਾਰੇ ਇੱਕ ਆ। ਏਪੀ ਢਿੱਲੋਂ ਨੇ ਇਹ ਗੱਲ ਕਹੀ ਹੈ ਮਾਈਕ ਤੇ ਵੀ ਭਾਈ ਚਲੋ ਬਾਕੀ ਗੱਲਾਂ ਤਾਂ ਬਾਅਦ ਦੀਆਂ, ਪਹਿਲਾਂ ਦਿਲਜੀਤ ਦੋਸਾਂਝ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਅਨਬਲੌਕ ਤਾਂ ਕਰ ਦੇਵੇ। ਲੋਕਾਂ ਨੇ ਚੀਕਾਂ ਤੇ ਕੂਕਾਂ ਮਾਰੀਆਂ। ਦਿਲਜੀਤ ਨੇ ਉਸ ਤੋਂ ਬਾਅਦ ਇਹ ਗੱਲ ਕਹੀ ਇਹ ਆਪਣੀ ਪੋਸਟ ਪਾ ਕੇ ਕਿ ਮੇਰੀ ਲੜਾਈ ਸਰਕਾਰਾਂ ਦੇ ਨਾਲ ਹੈ, ਮੇਰੀ ਲੜਾਈ ਕਲਾਕਾਰਾਂ ਦੇ ਨਾਲ ਨਹੀਂ। ਉਸ ਤੋਂ ਬਾਅਦ ਇੱਕ ਸ਼ੋਅ ਦੇ ਉੱਤੇ ਫਿਰ ਏਪੀ ਢਿੱਲੋਂ ਨੇ ਇਹ ਗੱਲ ਕਹੀ ਕਿ ਭਾਈ ਇਹ ਗੱਲਾਂ ਕਹਿਣ ਦੀਆਂ ਸਾਬਤ ਤਾਂ ਕਰੋ, ਗੱਲ ਤਾਂ ਕਰਕੇ ਦੇਖੋ ਵੀ ਭਾਈ ਸਹੀ ਕੌਣ ਆ ਤੇ ਗਲਤ ਕੌਣ ਆ, ਝੂਠ ਦਾ ਪਤਾ ਲੱਗ ਜੂ। ਲੋਕ ਇਹਨਾਂ ਗੱਲਾਂ ਦੇ ਉੱਤੇ ਸਵਾਦ ਲੈਂਦੇ ਹੁੰਦੇ ਆ, ਲੋਕਾਂ ਨੂੰ ਇਕੱਲਾ ਸਵਾਦ ਚਾਹੀਦਾ। ਲੋਕ ਪਹਿਲਾਂ ਵੀ ਸਵਾਦ ਹੀ ਲੈਂਦੇ ਹੁੰਦੇ ਸੀ। ਇਸ ਵੇਲੇ ਜਦੋਂ ਸ਼ਹੀਦੀ ਦਿਹਾੜੇ ਚੱਲ ਰਹੇ ਆ, ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਵਿਛੋੜੇ ਵਾਲੇ ਦਿਨ ਚੱਲ ਰਹੇ ਆ, ਜਦੋਂ ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਵਾਲੇ ਦਿਨ ਚੱਲ ਰਹੇ ਆ, ਜਦੋਂ ਮਾਤਾ ਗੁਜਰੀ ਦੀ ਸ਼ਹਾਦਤ ਵਾਲਾ ਦਿਨ ਚੱਲ ਰਿਹਾ, ਜਦੋਂ ਪਰਿਵਾਰ ਵਿਛੋੜੇ ਦੇ ਕਰਕੇ ਸਾਰੇ ਲੋਕ ਵੈਰਾਗਮਈ ਆ, ਉਸ ਵੇਲੇ ਬੇਸ਼ਰਮੀ ਧਾਰਦੇ ਹੋਏ ਕਲਾਕਾਰਾਂ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਸ਼ਬਦ ਖਵਾਰ ਕੀਤੇ ਜਾਣ ਵੀ ਭਾਈ ਮੈਂ ਤਾਂ ਐਂ ਕਿਹਾ ਸੀ, ਇਹਨੇ ਮੈਨੂੰ ਐਂ ਕਰਤਾ, ਇਹਨੇ ਮੈਨੂੰ ਐਂ ਕਰਤਾ, ਤੇ ਵਾਹਿਯਾਤ ਕਿਸਮ ਦੇ ਲੋਕ ਇਹਨਾਂ ਦੇ ਬਾਰੇ ਟਿੱਪਣੀਆਂ ਕਰਦੇ ਹੋਣ, ਕਲਾਕਾਰਾਂ ਪਿੱਛੇ ਲੜਦੇ ਹੋਣ, ਤਾਂ ਦੁੱਖ ਦੀ ਗੱਲ ਇਸ ਤੋਂ ਵੱਡੀ ਹੋਰ ਕਿਹੜੀ ਹੋਣੀ ਆ ਵੀ ਸਾਡੇ ਪੰਜਾਬੀਆਂ ਦੀ ਮੱਤ ਨੂੰ ਪਤਾ ਨਹੀਂ ਕੀ ਹੋ ਗਿਆ। ਦਿਲਜੀਤ ਦੋਸਾਂਝ ਦਾ ਆਪਣਾ ਕੰਮ ਸੈੱਟ ਆ, ਉਹਦਾ ਕਰੋੜਾਂ ਰੁਪਈਏ ਦਾ ਇੱਕ ਸ਼ੋਅ ਚੱਲਦਾ।
ਏਪੀ ਢਿੱਲੋਂ ਦਾ ਆਪਣਾ ਕੰਮ ਸੈੱਟ ਆ, ਕਰੋੜਾਂ ਰੁਪਈਏ ਚ ਉਹਦਾ ਸ਼ੋਅ ਪੈਂਦਾ। ਤੇ ਜਿਹੜੇ ਮੇਰੇ ਵਰਗਿਆਂ ਦੇ ਕਿਸ਼ਤਾਂ ਦੇ ਉੱਤੇ ਫੋਨ ਲਏ ਤੇ ਉਹ ਮੋਬਾਈਲ ਦੇ ਉੱਤੇ ਗਾਲਾਂ ਕੱਢੀ ਜਾਂਦੇ, ਬਸ ਇਸੇ ਕੰਮ ਦੇ ਵਿੱਚ ਹੈਗੇ ਅਸੀਂ। ਜਦ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਪਰਿਵਾਰ ਇਹਨਾਂ ਦਿਨਾਂ ਵਿੱਚ ਵਾਰਿਆ, ਪੋਹ ਦੇ ਇਹਨਾਂ ਦਿਨਾਂ ਦੇ ਵਿੱਚ ਵਾਰਿਆ, ਦਸੰਬਰ ਦੇ ਇਸ ਆਖਰੀ ਹਫ਼ਤੇ ਦੇ ਵਿੱਚ ਵਾਰਿਆ। ਪਰ ਦੁੱਖ ਦੀ ਗੱਲ ਹੈ ਕਿ ਸਾਨੂੰ ਇੰਨੀ ਕਦੇ ਅਕਲ ਆਈ ਨਹੀਂ ਕਿ ਇਹਨਾਂ ਗੱਲਾਂ ਨੂੰ ਸਮਝ ਗਏ। ਗਵਈਆਂ ਪਿੱਛੇ ਅਸੀਂ ਪਹਿਲਾਂ ਲੜਦੇ ਹੁੰਦੇ ਸੀ, ਗਵਈਆਂ ਪਿੱਛੇ ਅਸੀਂ ਅੱਜ ਲੜੀ ਜਾਂਦੇ ਹਾਂ ਤੇ ਇਹੀ ਸਾਡੇ ਕਿਰਦਾਰ ਹੋ ਕੇ ਰਹਿ ਗਏ ਆ। ਅਗਲੀ ਗੱਲ ਇਹ ਆ ਵੀ ਅੱਲੂ ਅਰਜਨ ਜਿਹੜਾ ਕਿ ਸਾਊਥ ਦੀਆਂ ਫਿਲਮਾਂ ਦਾ ਸੁਪਰਸਟਾਰ, ਉਹਦੇ ਬਾਰੇ ਜਾਣਕਾਰੀ ਆਈ ਆ। ਅੱਲੂ ਅਰਜਨ ਦੀ ਜਿਹੜੀ ਫਿਲਮ ਪੁਸ਼ਪਾ ਟੂ ਦਾ ਰੂਲ, ਜਿਹੜੀ ਕਿ ਆਪਾਂ ਜਾਣਦੇ ਕਿ ਬੜੀ ਮਕਬੂਲ ਹੋਈ, ਜਿਹਨੇ ਮੇਰਾ ਖਿਆਲ ਵੀ ਹੁਣ ਤੱਕ ਲਗਭਗ ਦੋ ਹਜ਼ਾਰ ਕਰੋੜ ਰੁਪਈਆ ਵਰਲਡ ਵਾਈਡ ਕਮਾ ਲਿਆ, ਕਲੈਕਸ਼ਨ ਕਰ ਲਈ ਆ। ਜਦੋਂ ਉਹਦੀ ਹੈਦਰਾਬਾਦ ਦੇ ਵਿੱਚ ਫਿਲਮ ਦੀ ਸਕਰੀਨਿੰਗ ਸੀ, ਜਦੋਂ ਫਿਲਮ ਆਈ ਆਈ ਇਹ, ਉਦੋਂ ਉੱਥੇ ਇੱਕ ਥਾਂ ਦੇ ਉੱਤੇ ਅੱਲੂ ਅਰਜਨ ਵੀ ਪਹੁੰਚਿਆ ਤੇ ਭੀੜ ਦੇ ਵਿੱਚ ਭਗਦੜ ਮਚ ਗਈ ਅੱਲੂ ਅਰਜਨ ਵੇਖਣ ਦੇ ਲਈ। ਉਸ ਭੀੜ ਦੇ ਵਿੱਚ ਪੈਰਾਂ ਥੱਲੇ ਆ ਕੇ ਜਾਂ ਕੋਈ ਸੱਟ ਫੇਟ ਲੱਗਣ ਕਰਕੇ ਇੱਕ ਔਰਤ ਦੀ ਮੌਤ ਹੋ ਗਈ। ਰੌਲਾ ਪੈ ਗਿਆ, ਪਰਚਾ ਦਰਜ ਹੋ ਗਿਆ ਅੱਲੂ ਅਰਜਨ ਦੇ ਉੱਤੇ, ਉਹਨੂੰ ਅਦਾਲਤ ਨੇ ਚੌਦਾਂ ਦਿਨ ਦੀ ਹਿਰਾਸਤ ਸੁਣਾਤੀ। ਚਲੋ ਉੱਥੋਂ ਦੀ ਪਤਾ ਲੱਗਾ ਤੇਲੰਗਾਨਾ ਹਾਈ ਕੋਰਟ ਨੇ ਉਹਨੂੰ ਉਸੇ ਦਿਨ ਹੀ ਜ਼ਮਾਨਤ ਦੇਤੀ। ਖੈਰ ਉਹਨੂੰ ਜੇਲ੍ਹ ਜੇਲ੍ਹ ਨਹੀਂ ਜਾਣਾ ਪਿਆ, ਪਰ ਉਹਨੇ ਪੱਚੀ ਲੱਖ ਰੁਪਈਆ ਉਸ ਔਰਤ ਦੇ ਪਰਿਵਾਰਕ ਮੈਂਬਰਾਂ ਨੂੰ ਦੇਣ ਦਾ ਐਲਾਨ ਕੀਤਾ ਸੀ ਕਿ ਜੋ ਹੋਇਆ ਮੈਨੂੰ ਦੁੱਖ ਹੋਇਆ ਤੇ ਪੱਚੀ ਲੱਖ ਰੁਪਈਆ ਮੈਂ ਇਸ ਔਰਤ ਦੇ ਪਰਿਵਾਰਕ ਮੈਂਬਰਾਂ ਨੂੰ ਦਿੰਦਾ। ਲੰਘੇ ਕੱਲ ਕਮਾਲ ਹੋ ਗਈ, ਇੱਕ ਜਥੇਬੰਦੀ ਆ ਜਿਹਦੇ ਵੱਲੋਂ ਅੱਲੂ ਅਰਜਨ ਦੇ ਘਰ ਦੇ ਮੂਹਰੇ ਜਾ ਕੇ ਪ੍ਰਦਰਸ਼ਨ ਕੀਤਾ ਗਿਆ, ਜਿਹਦੇ ਵੱਲੋਂ ਉਹਦੇ ਘਰ ਦੇ ਮੂਹਰੇ ਜਾ ਕੇ ਪ੍ਰਦਰਸ਼ਨ ਕੀਤਾ ਗਿਆ, ਘਰ ਤੇ ਹਮਲਾ ਵੀ ਕੀਤਾ ਗਿਆ। ਕਹਿੰਦੇ ਜੀ ਇੱਕ ਕਰੋੜ ਰੁਪਈਆ ਦਿਓ ਉਸ ਪੀੜਤ ਔਰਤ ਦੇ ਪਰਿਵਾਰ ਨੂੰ। ਪੀੜਤ ਔਰਤ ਦੇ ਪਰਿਵਾਰ ਨੇ ਮੰਗ ਨਹੀਂ ਕੀਤੀ, ਪਰ ਤੂੰ ਕੌਣ, ਮੈਂ ਖਾਮਖਾ ਜਥੇਬੰਦੀ ਨੂੰ ਚਾਹੀਦਾ ਜੀ ਸਾਡੀਆਂ ਖਬਰਾਂ ਬਣਨ। ਯਾਨੀ ਕਿ ਮਸ਼ਹੂਰ ਬੰਦੇ ਦੇ ਨਾਲ ਹੀ ਸਾਰੀਆਂ ਖਬਰਾਂ ਬਣਦੀਆਂ ਤੇ ਉਲਟੀ ਸਿੱਧੀ ਕੋਈ ਨਾ ਕੋਈ ਗੱਲ ਕਰਕੇ ਤੇ ਉਹਨਾਂ ਨੇ ਸੁਰਖੀਆਂ ਦੇ ਵਿੱਚ ਆਉਣਾ ਹੁੰਦਾ। ਹੁਣ ਜੇ ਇਸ ਜਥੇਬੰਦੀ ਨੂੰ ਗੱਲ ਕਹੀ ਜਾਵੇ ਕਿ ਭਾਈ ਜੇ ਅੱਲੂ ਅਰਜਨ ਨੇ ਪੱਚੀ ਲੱਖ ਰੁਪਏ ਦਿੱਤਾ, ਪੱਚੀ ਤੁਸੀਂ ਇਕੱਠਾ ਕਰਕੇ ਦੇ ਦਿਓ, ਫਿਰ ਫੇਰ ਨਹੀਂ, ਪਰ ਕਿਉਂਕਿ ਆਪਾਂ ਖਬਰ ਬਣਾਉਣੀ ਆ ਇਸ ਕਰਕੇ ਆਪਾਂ ਇਹੋ ਜਿਹੀਆਂ ਕਿਤਤਾ ਕਰਾਂਗੇ। ਇਹ ਸਾਡੇ Bharat ਦੇ ਵਿੱਚ ਚੱਲਦਾ ਹੀ ਆਏ ਆ, ਚੱਲੀ ਜਾਂਦਾ ਰਹਿੰਦਾ, ਕੁਝ ਨਾ ਕੁਝ ਹੋਈ ਜਾਂਦਾ, ਠੈਂਗ ਮਠੈਂਗੀ ਹੋਈ ਜਾਂਦੇ ਆ ਤੇ ਸਮਝ ਨਹੀਂ ਆਉਂਦੀ ਵੀ ਭਾਈ ਆਉਂਦੇ ਸਮੇਂ ਦੇ ਵਿੱਚ ਹੋਰ ਬਣੂਗਾ ਕੀ। ਉਸ ਤੋਂ ਅਗਲੀ ਗੱਲ ਇਹ ਆ ਵੀ ਸੁਖਬੀਰ ਸਿੰਘ ਬਾਦਲ ਪਿਛਲੇ ਕਈ ਦਿਨਾਂ ਤੋਂ ਬਿਲਕੁਲ ਚੁੱਪ ਆ। ਹਾਲਾਂਕਿ ਜਦੋਂ ਤੋਂ ਉਹਨਾਂ ਨੂੰ ਸਜ਼ਾ ਸੁਣਾਈ ਗਈ ਆ ਧਾਰਮਿਕ, ਉਹਨਾਂ ਨੇ ਭੁਗਤਾਨ ਵੀ ਕਰ ਲਿਆ। ਉਹ ਸਜ਼ਾ ਵਾਲੇ ਦਿਨ ਵੀ ਸਿਰਫ ਤੇ ਸਿਰਫ ਹਾਂਜੀ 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 ਕਹਿ ਕੇ ਝੋਲੀ 'ਚ ਸਾਰਾ ਕੁਝ ਪਵਾਈ ਗਏ। ਉਸ ਤੋਂ ਬਾਅਦ ਸਜ਼ਾ ਭੁਗਤ ਲਈ। ਉਸ ਤੋਂ ਬਾਅਦ ਆਪਾਂ ਜਾਣਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਨੇ ਅਕਾਲ ਤਖਤ ਸਾਹਿਬ ਤੇ ਜਾ ਕੇ ਮੱਥਾ ਵੀ ਟੇਕ ਲਿਆ, ਪਰ ਉਹ ਹਾਲੇ ਤੱਕ ਚੁੱਪ ਆ। ਉਸ ਤੋਂ ਬਾਅਦ ਆਪਾਂ ਜਾਣਦੇ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਖਬਰ ਸਾਹਮਣੇ ਆ ਗਈ, ਵੀਡੀਓ ਸਾਹਮਣੇ ਆ ਗਈਆਂ। ਫਿਰ ਉਸ ਤੋਂ ਬਾਅਦ ਅੰਤਰਿਮ ਕਮੇਟੀ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਤੇ ਆਪਾਂ ਜਾਣਦੇ ਕਿ ਪੰਦਰਾਂ ਦਿਨ ਦੇ ਲਈ ਤੇ ਸੇਵਾ ਤੋਂ ਬਾਹਰ ਕਰ ਦਿੱਤਾ ਤੇ ਦਮਦਮਾ ਸਾਹਿਬ ਦੇ ਹੈੱਡ ਗ੍ਰੰਥੀ ਨੂੰ ਕਾਰਜਕਾਰੀ ਜਥੇਦਾਰ ਲਾਤਾ ਤਖਤ ਸ੍ਰੀ ਦਮਦਮਾ ਸਾਹਿਬ ਦਾ। ਪਰ ਸਭ ਕੁਝ ਹੋਈ ਜਾਂਦਾ।
ਅਕਾਲੀ ਦਲ ਦੇ ਵਿੱਚ ਫੁੱਟ ਵਧੀ ਜਾਂਦੀ ਆ, ਪਰ ਸੁਖਬੀਰ ਸਿੰਘ ਬਾਦਲ ਕਿੱਥੇ ਆ? ਸੁਖਬੀਰ ਸਿੰਘ ਬਾਦਲ ਦੀ ਚੁੱਪ ਦੀ ਵਜ੍ਹਾ ਕੀ ਆ? ਉਹ ਕਿਹੜੇ ਕਾਰਨ ਜਿਹਦੇ ਕਰਕੇ ਸੁਖਬੀਰ ਸਿੰਘ ਬਾਦਲ ਚੁੱਪ ਆ ਤੇ ਉਹ ਆਉਂਦੇ ਸਮੇਂ ਦੇ ਵਿੱਚ ਚੁੱਪ ਆਪਣੀ ਕਿਵੇਂ ਤੋੜਨਗੇ? ਲੋਕਾਂ ਦੇ ਵਿੱਚ ਸਵਾਲ ਇਹ ਵੀ ਪੈਦਾ ਹੋਏ ਆ ਕਿ ਉਹ ਇਸ ਵੇਲੇ ਤੇਲ ਤੇ ਤੇਲ ਦੀ ਧਾਰ ਦੇਖ ਰਹੇ ਆ, ਕੀ ਉਹਨਾਂ ਨੂੰ ਬੋਲਣ ਦਾ ਢੁਕਵਾਂ ਮੌਕਾ ਨਹੀਂ ਲੱਗਦਾ, ਕੀ ਉਹ ਸੋਚਦੇ ਕਿ ਹਾਲੇ ਬੋਲਣ ਦੀ ਲੋੜ ਨਹੀਂ ਆ, ਕੀ ਆਉਂਦੇ ਸਮੇਂ ਦੇ ਵਿੱਚ ਅਕਾਲੀ ਦਲ ਪੈਰਾਂ ਸਿਰ ਕਰਨ ਦੀ ਯੋਜਨਾ ਚੱਲ ਰਹੀ ਆ? ਇਹ ਹੁਣ ਲੋਕਾਂ ਦੇ ਮਨਾਂ ਵਿੱਚ ਸਵਾਲ ਪੈਦਾ ਹੁੰਦੇ, ਪਰ ਉਹ ਬਿਲਕੁਲ ਨਹੀਂ ਬੋਲੇ, ਹਾਲੇ ਤੱਕ ਬਿਲਕੁਲ ਨਹੀਂ ਬੋਲੇ, ਭੇਤ ਭਰੀ ਚੁੱਪ ਆ। ਲੋਕਾਂ ਦੇ ਮਨ ਵਿੱਚ ਸਵਾਲ ਆ ਕਿ ਸੁਖਬੀਰ ਬਾਦਲ ਗਏ ਕਿੱਧਰ, ਬੋਲਦੇ ਕਿਉਂ ਨਹੀਂ ਜਾਂ ਬੋਲਣ ਜੋਗੇ ਹੀ ਨਹੀਂ? ਤੇ ਵੈਸੇ ਪਤਾ ਲੱਗਾ ਜੀ ਕੱਲ੍ਹ ਮਾਛੀਵਾੜਾ ਸਾਹਿਬ ਦੇ ਵੱਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਅਕਾਲੀ ਦਲ ਦੇ ਕੁਝ ਆਗੂ ਬੰਦ ਕਮਰਾ ਮੀਟਿੰਗ ਕਰਕੇ ਮਿਲ ਕੇ ਆਏ ਆ। ਡਾਕਟਰ ਦਲਜੀਤ ਸਿੰਘ ਚੀਮਾ, ਕਾਰਜਕਾਰੀ ਪ੍ਰਧਾਨ ਅਕਾਲੀ ਦਲ ਦੇ ਬਲਵਿੰਦਰ ਸਿੰਘ ਭੂੰਦੜ, ਮਹੇਸ਼ਿੰਦਰ ਸਿੰਘ ਗਰੇਵਾਲ ਤੇ ਕੁਝ ਹੋਰ ਅਕਾਲੀ ਆਗੂ ਸੀ ਜਿਹੜੇ ਕਿ ਬੰਦ ਕਮਰਾ ਮੀਟਿੰਗ ਕਰਕੇ ਆਏ ਆ ਜਥੇਦਾਰ ਰਘਬੀਰ ਸਿੰਘ ਹੋਰਾਂ ਦੇ ਨਾਲ। ਵੈਸੇ ਅਕਾਲੀ ਕਹਿੰਦੇ ਜੀ ਅਸੀਂ ਤਾਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਦਾ ਖਿਆਲ ਰੱਖਦੇ ਆ, ਜੋ ਹੁਕਮ ਲਾਇਆ ਗਿਆ ਸੀ ਉਹਨੂੰ ਸਿਰ ਮੱਥੇ ਮੰਨਦੇ ਆ, ਅਸੀਂ ਤਾਂ ਬਸ ਇਹੀ ਗੱਲਾਂ ਕਰਕੇ ਆਏ ਆ, ਬਾਕੀ ਹੋਰ ਗੱਲਾਂ ਦੇ ਬਾਰੇ ਕੁਝ ਜਾਣਕਾਰੀ ਨਹੀਂ ਆ। ਤੇ ਜਾਂਦੇ ਜਾਂਦੇ ਜੇਕਰ ਅਸੀਂ Punjab ਦੇ ਮੌਸਮ ਦਾ ਹਾਲ ਦੱਸੀਏ, Punjab ਦੇ ਵਿੱਚ ਮੌਸਮ ਦਿਨ ਦੇ ਵੇਲੇ ਠੀਕ ਆ, ਬਹੁਤ ਠੰਡਾ ਵੀ ਨਹੀਂ ਆ। ਦਿਨ ਦੇ ਵੇਲੇ ਧੁੱਪ ਆ, ਕਰਾਰੀ ਧੁੱਪ ਨਿਕਲੀ ਲੰਘੇ ਕੱਲ, ਰਾਤ ਦੇ ਵੇਲੇ ਠੰਡ ਹੋ ਜਾਂਦੀ ਆ। ਲੰਘੇ ਕੱਲ ਅਸੀਂ ਰਾਤੀ ਲਗਭਗ ਸਾਢੇ ਨੌ ਦਸ ਵਜੇ ਦੇ ਕਰੀਬ ਚੰਡੀਗੜ੍ਹ ਤੋਂ jalandhar ਆਏ ਆ ਤੇ ਰਾਹ ਦੇ ਵਿੱਚ ਭੋਰਾ ਵੀ ਧੁੰਦ ਨਹੀਂ ਸੀ। ਕਹਿਣ ਦਾ ਭਾਵ ਇਹ ਜੀ ਕਿ ਐਤਕੀ ਧੁੰਦ ਵਾਲਾ ਉਹ ਵੇਲਾ ਨਹੀਂ ਆ, ਐਤਕੀ ਧੁੰਦ ਦਾ ਕੋਈ ਜਲਵਾ ਹਾਲੇ ਤੱਕ ਨਹੀਂ ਆ। ਥੋੜੀ ਬਹੁਤੀ ਹੈਗੀ ਆ, ਕੋਰਾ ਵੀ ਹੈਗਾ ਪੂਰਾ, ਪਰ ਧੁੰਦ ਕੋਈ ਬਹੁਤੀ ਨਹੀਂ ਆ ਜਿਵੇਂ ਕਿ ਆਮ ਤੌਰ ਦੇ ਉੱਤੇ ਇਹਨਾਂ ਦਿਨਾਂ ਵਿੱਚ ਪੈਂਦੀ ਆ। ਜਿਵੇਂ ਕਿ ਆਮ ਤੌਰ ਦੇ ਉੱਤੇ ਇਸ ਵੇਲੇ ਤੱਕ ਧੁੰਦ ਦੀ ਚਾਦਰ ਛਾਈ ਹੁੰਦੀ ਆ, ਉਹ ਐਤਕੀ ਹਾਲੇ ਤੱਕ ਤਾਂ ਨਹੀਂ, ਤੇ ਕੱਲ ਨੂੰ ਕੁਝ ਹੋ ਜੇ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ। ਖਬਰਾਂ ਦੋਸਤੋ ਕਈ ਹੋਰ ਵੀ ਸਨ, ਪਰ ਜੋ ਵਕਤ ਦੀ ਘਾਟ ਹੈ ਰੁਕਣ ਦਾ ਇਸ਼ਾਰਾ ਕਰ ਰਹੀ ਹੈ। ਕੱਲ ਨੂੰ ਇਸੇ ਵੇਲੇ ਕੁਝ ਹੋਰ ਖਬਰਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਬਹੁਤ ਬਹੁਤ ਮਿਹਰਬਾਨੀ।